ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੇਸ ਤੇਰਾਂ ਮਾਰਚ ਦੀ ਰਾਤ ਦਾ ਸੀਗਾ। ਇਸ ਘਟਨਾ ਨੂੰ ਇੱਕ ਸੌ ਵੀਹ ਦਿਨ ਹੋ ਗਏ। ਇੱਕ ਸੌ ਵੀਹ ਦਿਨ ਦਾ ਸ਼ਾਇਦ ਮੈਂ ਕੋਈ ਵੀ ਰਾਤ ਆਰਾਮ ਨਾਲ ਸੋ ਕੇ ਨਹੀਂ ਦੇਖੀ। ਇੱਕ ਸੌ ਵੀਹ ਦਿਨ ਦੀ ਇਹ ਸਟਰਗਲ ਜਿਹੜੀ ਹੈ, ਪਹਿਲੇ ਪੰਜਾਬ ਪੁਲਿਸ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਐਫ ਆਈ ਆਰ ਸੀ ਉਹ ਨਹੀਂ ਹੋ ਰਹੀ ਸੀ। ਪੰਦਰਾਂ ਤਰੀਕ ਦੀ ਰਾਤ ਨੂੰ ਬਾਰਾਂ ਵਜੇ ਇਹਨਾਂ ਨੇ ਢਾਬੇ ਵਾਲੇ ਦੀ ਐਫ ਆਈ ਆਰ ਕੀਤੀ, ਸਾਡੀ ਐਫ ਆਈ ਆਰ ਨਾ ਕਰਕੇ ਜਿਹੜੀ ਚੌਦਾਂ ਨੂੰ ਸਟੇਟਮੈਂਟ ਦਿੱਤੀ, ਮਗਰ ਐਫ ਆਈ ਆਰ ਢਾਬੇ ਵਾਲਿਆਂ ਦੇ ਨਾਮ ਕੀਤੀ। ਪੰਦਰਾਂ ਨੂੰ ਸਾਨੂੰ ਪੁਲਿਸ ਸਟੇਸ਼ਨ 'ਤੇ ਧਮਕਾਇਆ ਗਿਆ। ਐਸ ਐਸ ਪੀ ਜਿਹੜੇ ਸੀਗੇ ਨਾਨਕ ਉਸ ਟਾਈਮ, ਉਹਨਾਂ ਨੇ ਸਾਨੂੰ ਕਿਹਾ ਜੀ ਤੁਹਾਡੇ ਕੋਲ ਆਪਸ਼ਨ ਨਹੀਂ ਹੈ, ਖਾਲੀ ਕੰਪਰੋਮਾਈਜ਼ ਹੈ, ਕਿਉਂਕਿ ਇਹਨਾਂ ਨੂੰ ਸਵੇਰੇ ਅਵਾਰਡ ਦਿੱਤਾ ਹੈ ਤੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ। ਉਦੋਂ ਵੀ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਜੋ ਗਲਤੀ ਕੀਤੀ ਹੈ ਉਸ ਦੀ ਸਜ਼ਾ ਦੇ ਦਿਓ, ਡਿਪਾਰਟਮੈਂਟ ਨੂੰ ਤੁਸੀਂ ਸਜ਼ਾ ਕਰੋ, ਅਰੈਸਟ ਕਰੋ, ਇਹਨਾਂ ਨੂੰ ਸਜ਼ਾ ਦਿਓ। ਅਸੀਂ ਕੋਈ ਕੋਰਟਾਂ ਤੱਕ ਜਾਣਾ ਨਹੀਂ ਚਾਹੁੰਦੇ ਸੀਗੇ। ਅਸੀਂ ਚਾਹੁੰਦੇ ਸੀ ਇਨਸਾਫ। ਖਾਕੀ ਜਿਹੜਾ ਇੱਕ ਪੁਲਿਸ ਹੈ ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੈ। ਅਸੀਂ we had faith, ਕਿਉਂਕਿ ਅੱਜ ਤੱਕ ਮੈਨੂੰ ਕੋਰਟ ਕਚਹਿਰੀ ਪੁਲਿਸ 'ਤੇ ਜਾਣਾ ਨਹੀਂ ਪਿਆ ਤੇ ਆਈ ਮੈਂ ਮੈਂ ਕਦੇ ਡੀਲ ਨਹੀਂ ਕੀਤਾ ਸੀ, ਮੈਨੂੰ ਪਤਾ ਨਹੀਂ ਸੀ। ਤੇ ਮੈਂ ਐਸ ਐਸ ਪੀ ਨਾਨਕ ਦੇ ਉੱਪਰ ਵੀ ਬਹੁਤ ਟਰਸਟ ਕੀਤਾ, ਜੋ ਟਰਸਟ ਉਹਨਾਂ ਨੇ ਸਾਡਾ ਹਰ ਇੱਕ ਜਗ੍ਹਾ 'ਤੇ ਲੈਵਲ 'ਤੇ ਤੋੜਿਆ ਔਰ ਮੈਨੂੰ ਮਜਬੂਰ ਕਰਨ ਤੱਕ ਇੰਨਾ ਮਜਬੂਰ ਕਰ ਦਿੱਤਾ ਕਿ ਮੇਰੇ ਸਿਸਟਰ ਔਰ ਬ੍ਰਦਰ ਇਨ ਲਾ ਬੈਠੇ ਹੋਏ, ਉਹਨਾਂ ਨੇ ਮੈਨੂੰ ਟੇਬਲ 'ਤੇ ਹੱਥ ਰੱਖ ਕੇ ਕਿਹਾ, "Only option with you is compromise." And I told him, ਜੀ, if your father was beaten, would you have compromised? And he was quiet. I said, ਮੇਰੇ ਹਸਬੈਂਡ ਤੇ ਮੇਰਾ ਬੇਟਾ ਅਗਰ ਮਰ ਜਾਂਦਾ ਇਸ ਲੜਾਈ ਤੇ, ਮੈਂ ਕੰਪਰੋਮਾਈਜ਼ ਕਰ ਲੈਂਦੀ ਉਦੋਂ, ਜਾਂ ਅੱਜ ਬਚ ਗਏ ਇਸ ਕਰਕੇ ਕੰਪਰੋਮਾਈਜ਼ ਕਰ ਲਾਂ, ਜਾਂ ਇੰਤਜ਼ਾਰ ਕਰਾਂ ਕਿ ਕਿਸੇ ਹੋਰ ਦਾ ਪੁੱਤਰ ਔਰ ਕਿਸੇ ਹੋਰ ਦਾ ਹਸਬੈਂਡ ਮਰ ਜਾਏ? I said, this is not only for me. ਮਤਲਬ ਅੱਜ ਉਹ ਤੁਸੀਂ ਦੇਖਿਆ ਨਾ, ਮੈਂ ਵੀਡੀਓ ਤੇ ਵੀ ਜਦੋਂ ਉਹ ਕਨਫੈਸ ਕਰੇ ਸੀ, ਗੱਲ ਕਹੀ ਸੀ, ਮੈਂ ਕਿਹਾ ਸੀ ਇਹ ਕਰਨਲ ਨੇ ਇਹ ਮਤਲਬ ਨਹੀਂ ਹੈ, ਮਤਲਬ ਕਰਨਲ ਤੇ ਤੁਸੀਂ ਮਾਰੋਗੇ ਨਹੀਂ, ਕੋਈ ਇੱਕ ਆਮ ਆਦਮੀ ਹੈ ਤੇ ਤੁਸੀਂ ਕੁੱਟ ਸਕਦੇ ਹੋ? ਪੁਲਿਸ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਅੱਜ ਅਸੀਂ ਪੰਜਾਬ ਤੇ ਦੇਖੋ ਕਿ ਪੁਲਿਸ ਸਟੇਟ ਬਣਦੀ ਜਾ ਰਹੀ ਹੈ। ਕਿਉਂ ਕਹਿੰਦੇ ਹਾਂ? ਕਿਉਂਕਿ ਅਸੀਂ ਪੁਲਿਸ ਕੋਲ ਜਾਣ ਤੋਂ ਡਰਦੇ ਹਾਂ। ਈਵਨ ਤੁਸੀਂ you will see, ਤੁਹਾਨੂੰ ਲੋਕਾਂ ਨੂੰ ਵੀ ਬਹੁਤ ਪ੍ਰੈਸ਼ਰ ਆਏ ਸੀਗੇ ਉਦੋਂ, ਬਟ ਫਿਰ ਵੀ ਮੀਡੀਆ ਨੇ, I am very thankful to the complete media, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਣ ਦਾ ਮੇਰਾ ਇੱਕ ਰਾਸਤਾ ਜਿਹੜਾ ਤੁਸੀਂ ਖੋਲ੍ਹਿਆ, ਤੁਸੀਂ ਮੇਰੀ ਆਵਾਜ਼ ਬਣੇ ਹੋ। ਅਗਰ ਤੁਸੀਂ ਮੇਰੀ ਆਵਾਜ਼ ਨਹੀਂ ਬਣਦੇ ਤੇ ਮੈਂ ਅੱਜ ਇੱਥੇ ਤੱਕ ਮੈਨੂੰ ਇਹ ਜਸਟਿਸ ਨਹੀਂ ਮਿਲਦਾ। ਤੁਸੀਂ ਦੇਖੋ, ਯੂਟੀ ਇੱਥੇ ਸਿਟ ਨੂੰ ਦਿੱਤੀ ਪੰਜਾਬ ਪੁਲਿਸ, ਜਦੋਂ ਆ ਸਾਡੀ ਐਫ ਆਈ ਆਰ ਹੀ ਕਰਨ ਨੂੰ ਤਿਆਰ ਨਹੀਂ ਸੀਗੀ ਤੇ ਸਿਟ ਨੇ ਸਾਡੇ ਨਾਲ ਕੀ ਇਨਕੁਆਇਰੀ ਕਰਕੇ ਦੇਣੀ ਸੀ? ਜਦੋਂ ਅਸੀਂ ਮੋਡਗਿਲ ਸਰ ਨੇ ਫਰਸਟ ਆਰਡਰਸ ਦਿੱਤੇ ਸੀਗੇ, ਅਸੀਂ ਬਹੁਤ ਖੁਸ਼ ਸੀਗੇ, ਪੰਜਾਬ ਪੁਲਿਸ ਨੂੰ ਖਿੱਚਿਆ, ਐਫੀਡੇਵਿਟ ਮੰਗੇ, ਜਿਸ ਵਿੱਚ ਇਹਨਾਂ ਨੇ ਨਾਨਕ ਨੇ ਮਾਫੀ ਮੰਗੀ ਐਫੀਡੇਵਿਟ ਕਿ ਡਿਲੇ ਐਫ ਆਈ ਆਰ ਕਰਨ ਦੀ ਸਾ ਬਹੁਤ ਅਸੀਂ ਮਾਫੀ ਮੰਗਦੇ ਹਾਂ।
ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਆਰਡਰ ਸੀਗੇ, ਉਹ ਆਰਡਰ ਦੇ ਉਹਨਾਂ ਨੇ ਬਹੁਤ ਸਾਰੇ ਇਨਵੈਸਟੀਗੇਸ਼ਨ ਲਈ ਉਹਨਾਂ ਨੇ ਐਫੀਡੇਵਿਟ ਮੰਗੇ ਸੀ। ਜੋ ਬੈਂਚ ਚੇਂਜ ਹੋਇਆ, ਹਰਪ੍ਰੀਤ ਸਿੰਘ ਬਰਾੜ ਦਾ ਬੈਂਚ ਹੀ ਚੇਂਜ ਹੋ ਗਿਆ ਔਰ ਉਹਨਾਂ ਨੇ ਸਾਨੂੰ ਜਿਹੜੇ ਮੋਡਗਿਲ ਸਰ ਦੇ ਆਰਡਰ ਸੀ, ਉਸ ਆਰਡਰ ਦੇ ਐਫੀਡੇਵਿਟ ਵੀ ਨਹੀਂ ਲਿੱਤੇ। ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਜੀ, ਯੂਟੀ ਕੰਸੈਂਟ ਮੰਗੀ ਹੈ, ਸਾਨੂੰ ਦੇਣੀ ਪਈ, ਅਸੀਂ ਦੇ ਦਿੱਤੀ। ਪਰ ਅਸੀਂ ਸੋਚਿਆ ਚਲੋ ਪੰਜਾਬ ਤੋਂ ਬਾਅਦ, ਇੱਕ ਸੋਚੋ ਅਸੀਂ ਪੰਜਾਬ ਦੇ ਨਾਗਰਿਕ ਹੋ ਕੇ ਪੰਜਾਬ ਤੋਂ ਬਾਹਰ ਮੈਨੂੰ ਜਸਟਿਸ ਮੰਗਣ ਲਈ ਜਾਣਾ ਪਿਆ। ਕਿਉਂ? ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇੰਨੀ ਕਰਪਟਡ ਹੋ ਗਈ ਹੈ ਅੱਜ ਕਿ ਸਾਨੂੰ ਆਪਣੇ ਦੇਸ਼, ਆਪਣੀ, ਮਤਲਬ ਮੇਰੀ ਜਿਹੜਾ ਆਪਣਾ ਡਿਸਟ੍ਰਿਕਟ ਹੈ, ਉਸ ਨੂੰ ਛੱਡ ਕੇ ਮੈਨੂੰ ਬਾਹਰੋਂ ਇਨਸਾਫ ਮੰਗਣਾ, ਕਿਉਂਕਿ ਸਾਨੂੰ ਪਤਾ ਹੈ ਜਦੋਂ ਦਸ ਦਿਨ ਐਫ ਆਈ ਆਰ ਨਹੀਂ ਕਰ ਰਹੇ ਸੀ, ਸਾਡੇ ਉੱਪਰ ਪ੍ਰੈਸ਼ਰ, ਸਾਨੂੰ ਕਹਿੰਦੇ ਤੁਹਾਨੂੰ ਕ੍ਰਾਸ ਪਰਚਾ ਕਰ ਦਾਂਗੇ, ਤੁਸੀਂ ਪਟਿਆਲੇ ਨਹੀਂ ਰਹਿ ਸਕਦੇ, ਤੁਹਾਡਾ ਇੱਕ ਪੁੱਤਰ ਹੈ, ਉਸਨੂੰ ਮਾਰ ਦਾਂਗੇ। ਮੈਂ ਆਪਣੇ ਬੇਟੇ ਨੂੰ ਕਿਤੇ ਬਾਹਰ ਨਹੀਂ ਜਾਣ ਦਿੰਦੀ, ਅੱਜ ਚਾਰ ਮਹੀਨੇ ਹੋ ਗਏ। ਉਹ ਕਿ ਜਿੱਥੇ ਜਾਂਦਾ, ਮੈਂ ਕਹਿੰਦੀ ਹਾਂ ਮੇਰੇ ਨਾਲ ਜਾਣਾ ਹੈ। ਮਤਲਬ ਮੈਂ ਉਸਨੂੰ ਉਸਦੀ ਲਾਈਫ ਵੀ ਰਿਸਟ੍ਰਿਕਟ ਕਰ ਦਿੱਤੀ ਹੈ, ਕਿਉਂਕਿ ਇਹ ਜਿਹੜੇ ਬੰਦਿਆਂ ਦਾ ਕੋਈ ਮਤਲਬ ਹੈ ਹੀ ਨਹੀਂ ਹੈ, ਵਜੂਦ ਹੀ ਨਹੀਂ ਹੈ, ਉਹ ਕਿਸੇ ਨੂੰ ਵੀ ਮਾਰ ਸਕਦੇ ਨੇ, ਕੁਝ ਵੀ ਕਰ ਸਕਦੇ ਨੇ। ਦਾਰੂ ਪੀਤੇ ਹੋਏ ਅਗਰ ਮੇਰੇ ਹਸਬੈਂਡ ਕਰਨਲ ਰੈਂਕ ਹੋ ਕੇ ਪਤਾ ਹੁੰਦੇ ਹੋਏ ਮਾਰ ਸਕਦੇ ਨੇ ਤੇ ਕਹਿ ਸਕਦੇ ਨੇ ਇੱਕ ਐਨਕਾਊਂਟਰ ਕਰਕੇ ਆਏ ਹਾਂ ਤੇ ਦੂਜਾ ਤੁਹਾਡਾ ਕਰ ਰਹੇ ਹਾਂ, ਅਗਰ ਬਚ ਗਏ ਤੇ ਸਵੇਰੇ I card ਲੈ ਜਾਇਓ। ਔਰ ਤੁਸੀਂ ਦੇਖੋ, ਇੰਨੀ ਮੁਸ਼ਕਿਲ ਨਾਲ ਲੜਾਈ ਲੜਦੇ ਲੜਦੇ ਮੈਂ ਇਹ ਕੇਸ ਨੂੰ ਸ਼ਿਫਟ ਕੀਤਾ। ਯੂਟੀ ਨੇ ਤੇਈ ਤਰੀਕ ਜਦੋਂ ਐਂਟੀਸਪੇਟਰੀ ਬੇਲ ਨੂੰ ਆਬਜੈਕਟ ਕੀਤਾ, ਤਬ ਤੱਕ ਯੂਟੀ ਆਪਣੀ ਇਨਕੁਆਇਰੀ ਕਰ ਰਹੀ ਸੀ। ਜਦੋਂ ਤੁਹਾਨੂੰ ਯਾਦ ਹੋਣਾ, ਯੂਟੀ ਦਾ ਸੀਆਰਐਮ ਆਇਆ ਸੀ, ਯੂਟੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਰੇਡ ਕਰ ਰਹੇ ਹਾਂ, ਮਿਲ ਨਹੀਂ ਰਹੇ, ਅਰੈਸਟ ਨਹੀਂ ਹੋ ਪਾ ਰਹੇ, ਘੁੰਮ ਰਹੇ ਨੇ ਉਹ, ਸਾਨੂੰ ਮਿਲ ਨਹੀਂ ਪਾ ਰਹੇ, ਜਗ੍ਹਾ ਬਦਲ ਰਹੇ ਨੇ। ਔਰ ਯੂਟੀ ਨੇ ਕਿਹਾ ਜੀ ਇਹਨਾਂ ਦੀ ਬੇਲ ਐਪਲੀਕੇਸ਼ਨ ਰਿਜੈਕਟ ਕੀਤੀ ਜਾਏ ਔਰ ਤਿੰਨ ਸੌ ਸੱਤ ਲੱਗਦੀ ਹੈ, ਕਿਉਂਕਿ ਇਹਨਾਂ ਨੇ ਜਿਹੜਾ ਇੱਕ ਪੁਲਿਸ 'ਚ ਜੱਜ ਸਾਹਿਬ ਦੇ ਆਰਡਰ ਸੀਗੇ, ਕਹਿੰਦੇ ਕਿ ਜਿਹੜਾ ਡੰਡਾ ਵੀ ਹੁੰਦਾ ਨਾ, ਉਹ ਵੀ ਹਥਿਆਰ ਬਣ ਜਾਂਦਾ ਜਦੋਂ ਪੁਲਿਸ ਵਾਲੇ ਉਸ ਤਰੀਕੇ ਨਾਲ ਯੂਜ਼ ਕਰ ਸਕਦੇ ਨੇ, ਡੰਡੇ ਨਾਲ ਵੀ ਬੰਦੇ ਦੀ ਮੌਤ ਹੋ ਜਾਂਦੀ ਜੀ। ਇਹ ਦੇਖੋ, ਸੀਬੀਆਈ ਨੂੰ ਮਾਰਕ ਕੀਤੀ, ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ you have been managed. ਜੱਜ ਸਾਹਿਬ ਮੋਡਗਿਲ ਸਰ ਦੇ ਆਰਡਰਸ ਵਰ ਸੁਪਰ, ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰ ਸੀਗੇ। ਉੱਦਾਂ ਹੀ ਰਾਜੇਸ਼ ਭਾਰਦਵਾਜ ਸਰ ਨੇ ਇੰਨੇ strong, he was so sure, he said ਤੁਸੀਂ ਜੋ ਇਨਵੈਸਟੀਗੇਸ਼ਨ ਕਰ ਰਹੇ ਹੋ ਇਹ ਮੈਨੀਪੂਲੇਟ ਹੋ ਚੁੱਕੀ ਹੈ, you are not doing a fair investigation, this investigation cannot be done by you when four months ਜਿਹੜੇ ਅਕਿਊਜ਼ ਭੱਜੇ ਹੋਏ ਨੇ, ਤੁਸੀਂ ਇਹਨਾਂ ਨੂੰ ਇਨਵੈਸਟੀਗੇਟ ਕਰੇ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ, ਤੇ ਮਤਲਬ ਤੁਸੀਂ ਐਫ ਆਈ ਆਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ ਤਿੰਨ ਤਰੀਕ ਤੱਕ ਸਾਨੂੰ ਟਾਈਮ ਦੇ ਦਿਓ। ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ, ਕਿਉਂਕਿ ਤੁਸੀਂ ਮੈਨੀਪੂਲੇਟ ਕਰ ਰਹੇ ਹੋ, this case should go to C B I because victim ਨੂੰ ਜਸਟਿਸ ਨਹੀਂ ਮਿਲ ਰਿਹਾ। ਕਹਿੰਦੇ ਉਹ ਵਿਕਟਮ ਅੱਜ ਮਤਲਬ ਚਾਰ ਮਹੀਨੇ ਤੋਂ ਜਸਟਿਸ ਲਈ ਲੜ ਰਿਹਾ ਔਰ ਜਸਟਿਸ ਹੀ ਨਹੀਂ ਮਿਲ ਰਿਹਾ। ਉਸੇ ਤਰੀਕੇ ਨਾਲ ਤੁਸੀਂ ਦੇਖੋ, I don't ਸੇ ਹਰ ਬੰਦਾ ਗਲਤ ਹੈ। ਹੁਣ ਐਸਐਸਪੀ ਨਾਨਕ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ, ਤੁਹਾਨੂੰ ਸਾਰਿਆਂ ਨੂੰ ਹੀ ਬੁਲਾ ਕੇ ਨਾਨਕ ਨੇ ਕਿਹਾ ਸੀਗਾ ਪੰਤਾਲੀ ਡੇਜ਼ ਤੇ ਕੰਪਲੀਟ ਕਰਾਂਗੇ।
ਕਿ ਇਹ ਇੱਕ ਸੌ ਸੱਠ ਦਿਨ ਦੀ ਇਨਕੁਆਇਰੀ ਅਸੀਂ ਪੰਤਾਲੀ ਡੇਜ਼ ਤੇ ਕੰਪਲੀਟ ਕਰਾਂਗੇ। ਉਹ ਇੱਕ ਸੌ ਚਾਲੀ ਦਿਨ ਅੱਜ ਤੱਕ ਪੂਰੇ ਨਹੀਂ ਹੋਏ। ਉਹਨਾਂ ਦੀ ਇੱਕ ਪੇਪਰ ਸੀਗਾ, ਮੈਂ ਲਾਸਟ ਟਾਈਮ ਦਿਖਾਇਆ ਵੀ ਸੀਗਾ, ਉਸ ਵਿੱਚ ਉਹਨਾਂ ਨੇ ਐਸਪੀ ਸਵਰਨਜੀਤ ਨੂੰ ਕਿਹਾ, ਇਸ ਨੂੰ ਪੈਂਡਿੰਗ ਕਰ ਦਿਓ, ਸਿੱਟ ਜਦੋਂ ਦੇਗੀ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇਣਗੇ। ਗਵਰਨਰ ਸਾਹਿਬ ਨੇ ਡੀਜੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ departmental inquiry is code of conduct, discipline of your force, it is nothing to do with the criminal activities, ਤੇ ਤੁਸੀਂ ਇਹ ਇਨਕੁਆਇਰੀ ਕਿਉਂ ਨਹੀਂ? ਫਿਰ ਐਸਐਸਪੀ ਵਰੁਣ, ਉਹਨਾਂ ਨੇ ਇਨੀਸ਼ੀਏਟਿਵ ਲਿੱਤਾ, ਉਹ ਡਿਪਾਰਟਮੈਂਟਲ ਇਨਕੁਆਇਰੀ ਓਪਨ ਕੀਤੀ, which I am thankful to him and he has summoned me.
ma'am, ਉਹਦਾ ਸਟੇਟਸ ਕੀ ਹੈ ਜੀ, ਜਿਹੜਾ ਉਹ ਪਤਾ ਲੱਗਿਆ ਵੀ?
Departmental inquiry, ਉਹਨਾਂ ਨੂੰ ਚਾਰ ਨੋਟਿਸਸ ਜਾ ਚੁੱਕੇ ਸਾਰੇ ਨੂੰ, ਅੱਜ ਚੌਥਾ ਹੈ, ਚਾਰੋਂ ਐਸਐਚਓਜ਼ ਨੂੰ ਗਿਆ। ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ। ਵਨ ਸਾਈਡਡ ਇਨਕੁਆਇਰੀ ਕਰਕੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਕ ਹਫਤੇ ਦੇ ਅੰਦਰ ਇਹ ਇਨਕੁਆਇਰੀ ਦਾ ਸਾਨੂੰ ਨਤੀਜਾ ਦੇ ਦੇਣਗੇ ਡਿਪਾਰਟਮੈਂਟਲ ਇਨਕੁਆਇਰੀ।
ਤੇ ਮੈਮ, ਹੁਣ।